ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਮੈਂ ਤੁਹਾਨੂੰ ਬਾਤ ਸੁਣਾ ਰਹੀ ਹਾਂ, ਬਹੁਤ ਸਿੱਖਿਆਦਾਇਕ ਬਾਤ ਹੈ ਤੇ ਇਹਦੇ ਵਿੱਚ ਸੱਚਾਈ ਵੀ ਬਹੁਤ ਹੈ। ਪੰਛੀਆਂ ਨੂੰ ਚੋਗਾ ਪਾਉਣ ਦੇ ਕੀ ਆਪਾਂ ਨੂੰ ਫਲ ਮਿਲਦਾ ਪਰਮਾਤਮਾ ਵੱਲੋਂ, ਅੱਜ ਮੈਂ ਤੁਹਾਨੂੰ ਉਹ ਦੱਸਣ ਲੱਗੀ ਹਾਂ। ਸੋ ਕਈ ਵਾਰੀ ਅਸੀਂ ਸਮਝ ਲੈਂਦੇ ਹਾਂ ਵੀ ਚਲੋ ਐਡਾ ਕਿੱਡਾ ਕੁ ਕੰਮ ਹੈ ਇਹ, ਆਪਾਂ ਇਹਨੂੰ ਅਣਗੌਲਿਆ ਜਿਹਾ ਕਰ ਦਿੰਦੇ ਹਾਂ, ਪਰ ਨਹੀਂ, ਇਹਦਾ ਬਹੁਤ ਵੱਡਾ ਫਲ ਮਿਲਦਾ ਬੰਦੇ ਨੂੰ। ਸੋ ਸੁਣਿਓ ਬਾਤ ਤੇ ਇਹਦੇ ਤੇ ਅਮਲ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿੱਥੋਂ ਕਿੱਥੋਂ ਦੇਖਦੇ ਹੋ ਤੁਸੀਂ। ਬਹੁਤ ਵਧੀਆ ਲੱਗਦਾ ਜਦੋਂ ਭੈਣ ਭਾਈ ਦੱਸਦੇ ਨੇ ਵੀ ਅਸੀਂ ਇੱਥੋਂ ਦੇਖ ਰਹੇ ਹਾਂ, ਅਸੀਂ ਇੱਥੋਂ ਦੇਖ ਰਹੇ ਹਾਂ, ਬਹੁਤ ਅੱਛਾ ਲੱਗਦਾ। ਸੋ ਆਪਣਾ ਆਪਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਮੈਨੂੰ ਲੱਗਦਾ ਹੁੰਦਾ ਵੀ ਆਪਣਾ ਰਿਸ਼ਤਾ ਗੂੜ੍ਹਾ ਬਣ ਜਾਂਦਾ। ਸੋ ਸੁਣਿਓ ਤੇ ਕਮੈਂਟ ਜ਼ਰੂਰ ਕਰਿਓ। ਪੁਰਾਣੇ ਸਮੇਂ ਦੀ ਗੱਲ ਹੈ ਜੀ, ਇੱਕ ਸੰਤ ਸੀਗੇ, ਉਹ ਕਥਾ ਕੀਰਤਨ ਭਜਨ ਕਰਦੇ ਤੇ ਲੋਕਾਂ ਨੂੰ ਖੁਸ਼ ਕਰਦੇ, ਦਾਨ ਪੁੰਨ ਕਰਦੇ। ਲੋਕ ਆਇਆ ਕਰਨ ਉਹਨਾਂ ਦਾ ਕੀਰਤਨ ਸੁਣਨ, ਸ਼ਬਦ ਕੀਰਤਨ ਬਹੁਤ ਵਧੀਆ ਗਾ ਗਾਉਂਦੇ ਸੀ, ਉਹ ਭਜਨ ਕਰਦੇ ਸੀ। ਤਾਂ ਉੱਥੇ ਇੱਕ ਦਿਨ ਇੱਕ ਰਾਜਾ ਆ ਗਿਆ ਉਹਨਾਂ ਦਾ ਭਜਨ ਸੁਣਨ। ਜਦੋਂ ਰਾਜਾ ਆਇਆ ਤਾਂ ਕਿਸੇ ਨੇ ਉਹਨੂੰ ਪੁੱਛ ਲਿਆ, ਕਹਿੰਦੇ ਤੁਸੀਂ ਇਹ ਬਾਦਸ਼ਾਹੀ ਹਾਸਲ ਕਿਵੇਂ ਕੀਤੀ ਹੈ? ਰਾਜਾ ਕਹਿਣ ਲੱਗਿਆ ਵੀ ਮੇਰੇ ਵੱਡੇ ਵਡੇਰੇ ਪਹਿਲਾਂ ਤੋਂ ਹੀ ਮੇਰੇ ਦੇਖਦੇ ਦੇ, ਜਿੰਨੇ ਚਿਰ ਮੈਂ ਦੇਖੇ ਨੇ ਆਪਦੀਆਂ ਅੱਖਾਂ ਨਾਲ, ਵੀ ਉਹ ਜਾਨਵਰਾਂ ਨੂੰ, ਪੰਛੀਆਂ ਨੂੰ ਚੋਗਾ ਪਾਉਂਦੇ ਰਹੇ ਨੇ। ਕਹਿੰਦਾ ਫਿਰ ਮੈਂ ਵੀ ਆਪਦਾ ਰੂਟੀਨ ਬਣਾ ਲਿਆ, ਮੈਂ ਵੀ ਉਹੀ ਕੰਮ ਕਰਦਾ ਹੁਣ। ਕਹਿੰਦਾ ਗਾਹਾਂ ਮੇਰੇ ਬੱਚਿਆਂ ਨੂੰ ਵੀ ਇਹੀ ਸਿਖਾ ਰਿਹਾ ਵੀ ਇਹ ਨਾ ਭੁੱਲਿਓ ਕਦੇ ਵੀ। ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਅਸੀਂ ਤਾਂ ਕਰਕੇ ਸਾਨੂੰ ਬਾਦਸ਼ਾਹੀ ਹਾਸਲ ਹੋਈ ਹੈ। ਚਲੋ ਠੀਕ ਹੈ ਜੀ, ਚਲਿਆ ਗਿਆ। ਤਾਂ ਭਾਈ ਇੱਕ ਉੱਥੇ ਸੇਠ ਤੇ ਸਠਾਣੀ ਰਹਿੰਦੇ ਸੀ। ਉਹਨਾਂ ਕੋਲੇ ਧਨ ਦੌਲਤ ਤਾਂ ਬਹੁਤ ਜ਼ਿਆਦਾ ਸੀ, ਪਰ ਉਹਨਾਂ ਦੇ ਕੋਲੇ ਬੱਚਾ ਨਹੀਂ ਸੀ, ਕੋਈ ਔਲਾਦ ਨਹੀਂ ਸੀ।
ਤਾਂ ਉਹਨਾਂ ਨੇ ਕੀ ਕਰਿਆ, ਉਹ ਜਿਹੜਾ ਸੇਠ ਸੀ ਉਹ ਤਾਂ ਬਹੁਤ ਕੰਜੂਸ ਬੰਦਾ ਸੀ, ਬਹੁਤ ਸੂਮ, ਮਾੜੀ ਮੋਟੀ ਵੀ ਚੀਜ਼ ਨਾ ਜਾਣ ਦਿਆ ਕਰੇ ਕਿਸੇ ਨੂੰ, ਦਰ 'ਤੇ ਆਏ ਨੂੰ ਭਿੱਖਿਆ ਨਾ ਪਾਇਆ ਕਰੇ, ਕੋਈ ਨਾ ਰੋਟੀ ਨਾ ਪੈਸਾ ਕੁਛ ਬਣਾ ਦਿਆ ਕਰੇ। ਤਾਂ ਉਹਨਾਂ ਦੇ ਸਾਹਮਣੇ ਇੱਕ ਘੁੱਗੀ ਜਾਂ ਉਹਦੇ ਉੱਪਰ ਦਰੱਖਤ ਦੇ ਉੱਪਰ ਨਾ ਘੁੱਗੀ ਨੇ ਬੱਚੇ ਦਿੱਤੇ। ਬੱਚੇ ਦਿੱਤੇ ਤਾਂ ਉਹ ਘੁੱਗੀ ਉੱਠ ਕੇ ਆ ਜਿਆ ਕਰੇ ਉਹਨਾਂ ਦੇ ਚੁੱਲ੍ਹੇ ਚੌਂਕੇ 'ਤੇ ਲਵੇ। ਜਦੋਂ ਹੁਣ ਆਪਾਂ ਰੋਟੀ ਰਾਟੀ ਪਕਾਉਂਦੇ ਹਾਂ ਤਾਂ ਉੱਥੇ ਆਟਾ ਊਟਾ ਖਿੰਡੇ ਹੀ ਹੁੰਦਾ, ਕੁਛ ਨਾ ਕੁਛ ਉਹਨੂੰ ਮਿਲ ਜਿਆ ਕਰੇ, ਉਹ ਚੱਕ ਕੇ ਚੁੰਝ 'ਚ ਬੱਚਿਆਂ ਲਵੇ ਲੈ ਜਿਆ ਕਰੇ। ਤਾਂ ਇੱਕ ਦਿਨ ਉਹਨੇ ਸਠਾਣੀ ਨੂੰ ਸਠਾਣੀ ਨੇ ਸੋਚਿਆ ਵੀ ਚੱਲ ਇਹਨੂੰ ਇੱਥੇ ਕੰਧ 'ਤੇ ਪਾ ਦਿਆ ਕਰੂੰਗੀ ਚਾਰ ਦਾਣੇ, ਕਦੇ ਰੋਟੀ। ਉਹ ਭਾਈ ਕਦੇ ਮੁੱਠੀ ਚੌਲਾਂ ਦੀ, ਕਦੇ ਦਾਣਿਆਂ ਦੀ, ਕਦੇ ਰੋਟੀ ਚੂਰ ਕੇ ਰੱਖ ਦਿਆ ਕਰੇ। ਤਾਂ ਉਹ ਘੁੱਗੀ ਦੇ ਭਾਈ ਬੱਚੇ ਇੱਦਾਂ ਹੀ ਪਲ ਗਏ। ਉੱਥੋਂ ਮਤਲਬ ਨਾ ਉਹਨੂੰ ਦੂਰ ਜਾਣਾ ਪੈਂਦਾ ਖਾਣਾ ਲੈਣ, ਅਤੇ ਔਰ ਨਾਲੇ ਆਪ ਰੱਜ ਕੇ ਖਾਇਆ ਕਰੇ, ਨਾਲੇ ਬੱਚਿਆਂ ਨੂੰ ਰਜਾ ਲਿਆ ਕਰੇ। ਅਤੇ ਜਦੋਂ ਉਹ ਸੇਠ ਅਤੇ ਸਠਾਣੀ ਗੱਲਾਂ ਕਰਿਆ ਕਰਨ ਵੀ ਸਠਾਣੀ ਉਹਨੂੰ ਕਹਿੰਦੀ, ਸੇਠ ਨੂੰ ਕਹਿੰਦੀ, ਆਪਣੇ ਇੰਨੀ ਧਨ ਦੌਲਤ ਨੂੰ ਕੀ ਕਰਾਂਗੇ, ਕਹਿੰਦੀ ਕੋਈ ਇਹਨੂੰ ਸਾਂਭਣ ਵਾਲਾ ਤਾਂ ਹੈ ਨਹੀਂ, ਔਲਾਦ ਨਹੀਂ, ਆਪਾਂ ਨੂੰ ਹੁਣ ਉਮਰ ਵੱਧ ਰਹੀ ਹੈ, ਬਜ਼ੁਰਗ ਹੋ ਰਹੇ ਹਾਂ, ਕਹਿੰਦੀ ਕੌਣ ਸਾਂਭੂਗਾ। ਉਹ ਕਹਿੰਦਾ ਤੂੰ ਫਿਕਰ ਨਾ ਕਰਿਆ ਕਰ, ਕਹਿੰਦਾ ਜਿੰਨਾ ਚਿਰ ਹੈਗੇ ਆ ਤੂੰ ਆਰਾਮ ਨਾਲ ਖਾ, ਸਭ ਕੁਛ ਦਿੱਤਾ ਹੋਇਆ ਹੈ ਪਰਮਾਤਮਾ ਦਾ। ਕਹਿੰਦਾ ਜਦੋਂ ਆਪਾਂ ਨਹੀਂ ਹੋਵਾਂਗੇ ਉਦੋਂ ਦੇਖੀ ਜਾਊ, ਜਿਹੜਾ ਕੁਛ ਹੋਣਾ ਹੋਊ ਹੋਈ ਜਾਊ। ਤਾਂ ਭਾਈ ਉਹ ਘੁੱਗੀ ਰੋਜ਼ ਉਹਨਾਂ ਦੀਆਂ ਇਹ ਗੱਲਾਂ ਵੀ ਸੁਣਿਆ ਕਰੇ। ਇੱਕ ਦਿਨ ਘੁੱਗੀ ਦੇ ਮਨ 'ਚ ਆਇਆ ਵੀ ਮੈਂ ਇਹਨਾਂ ਦੇ ਘਰ ਦਾ ਅੰਨ ਖਾਂਦੀ ਹਾਂ, ਪਾਣੀ ਪੀਂਦੀ ਹਾਂ, ਵੀ ਇਹ ਦੁਖੀ ਨੇ ਬਹੁਤ ਜ਼ਿਆਦਾ, ਵੀ ਇਹਨੂੰ ਕਿੰਨੇ ਮਹੀਨੇ ਹੋ ਗਏ ਇਹ ਵਿਚਾਰੀ ਮੈਨੂੰ ਇਹ ਭੋਜਨ ਦਿੰਦੀ ਹੈ, ਮੇਰੇ ਬੱਚਿਆਂ ਨੂੰ ਮੈਂ ਦਿੰਦੀ ਹਾਂ ਭੋਜਨ ਵੀ ਇਹਦੇ ਘਰੋਂ ਲਿਜਾ ਕੇ। ਤਾਂ ਕਹਿੰਦੀ ਮੈਨੂੰ ਕੁਛ ਕਰਨਾ ਚਾਹੀਦਾ ਇਹਨਾਂ ਵਾਸਤੇ। ਉਹ ਭਾਈ ਉੱਡਦੀ ਉੱਡਦੀ ਜਿਉਂ ਗਈ, ਉਹ ਸੰਤਾਂ ਕੋਲੇ ਚਲੀ ਗਈ। ਤਾਂ ਉਹ ਸੰਤਾਂ ਲਵੇ ਜਦੋਂ ਗਈ ਤਾਂ ਉੱਥੇ ਜਾ ਕੇ ਉੱਡਦੀ ਉੱਡਦੀ ਥੱਕੀ ਹੋਈ ਬੇਹੋਸ਼ ਹੋ ਕੇ ਡਿੱਗ ਪਈ। ਡਿੱਗੀ ਹੋਈ ਤਾਂ ਸੰਤਾਂ ਦੇ ਘਰ ਵਾਲੀ ਨੇ ਉਹਨੂੰ ਚੱਕਿਆ, ਉਹਦੇ 'ਤੇ ਪਾਣੀ ਦੇ ਛਿੱਟੇ ਮਾਰੇ, ਉਹਨੂੰ ਪਾਣੀ ਪੂਣੀ ਪਿਲਾਇਆ ਅਤੇ ਸੰਤਾਂ ਦੇ ਕੋਲ ਲੈ ਗਈ। ਸੰਤਾਂ ਨੂੰ ਘੁੱਗੀ ਕਹਿੰਦੀ ਕਹਿੰਦੀ ਮੈਂ ਤਾਂ ਇੱਕ ਤੁਹਾਡੇ ਕੋਲੇ ਸਵਾਲ ਲੈ ਕੇ ਆਈ ਹਾਂ ਆਪਦਾ, ਕੁਛ ਮੰਗਣ ਆਈ ਹਾਂ ਤੁਹਾਤੋਂ। ਸੰਤ ਕਹਿੰਦੇ ਤੂੰ ਐਡੀ ਦੂਰ ਆਈ ਐਂ, ਬੇਹੋਸ਼ ਹੋ ਕੇ ਡਿੱਗੀ ਐਂ, ਕਹਿੰਦੇ ਤੂੰ ਉੱਥੇ ਹੀ ਬੈਠੀ ਮੰਗ ਲੈਂਦੀ ਘੁੱਗੀਏ, ਤੈਨੂੰ ਉੱਥੇ ਹੀ ਦੇ ਦਿੰਦਾ ਮੈਂ। ਉਹ ਕਹਿੰਦੀ ਵੀ ਮੇਰੀ ਗੱਲ ਸੁਣੋ, ਵੀ ਜਿੱਥੇ ਮੈਂ ਰਹਿੰਦੀ ਹਾਂ ਨਾ, ਮੇਰੇ ਕਹਿੰਦੀ ਬੱਚੇ ਵੀ ਦੋ ਤਿੰਨ ਮਹੀਨਿਆਂ ਤੋਂ ਕਹਿੰਦੀ ਮੈਂ ਉਹਨਾਂ ਦੇ ਘਰ ਦਾ ਅੰਨ ਪਾਣੀ ਖਾਂਦੀ ਪੀਂਦੀ ਹਾਂ, ਵੀ ਉਹਨਾਂ ਦੇ ਔਲਾਦ ਨਹੀਂ ਹੈਗਾ, ਬਹੁਤ ਕੁਛ ਹੈ ਧਨ ਦੌਲਤ, ਵੀ ਉਹ ਦੁਖੀ ਨੇ ਵਿਚਾਰੇ ਬਹੁਤ। ਸੰਤ ਸੋਚ ਕੇ ਕਹਿੰਦੇ ਵੀ ਘੁੱਗੀਏ, ਇਹ ਕੀ ਸਵਾਲ ਪਾਤਾ? ਕਹਿੰਦੇ ਉਹਨਾਂ ਦੇ ਤਾਂ ਸੱਤ ਜਨਮਾਂ ਦੇ ਵਿੱਚ ਵੀ ਔਲਾਦ ਦਾ ਸੁੱਖ ਨਹੀਂ ਹੈਗਾ, ਅਤੇ ਕਹਿੰਦੇ ਨਾ ਤਾਂ ਉਹਨਾਂ ਨੇ ਪਿੱਛੇ ਕੁਛ ਬੀਜਿਆ, ਨਾ ਉਹ ਕੋਈ ਦਾਨ ਪੁੰਨ ਹੁਣ ਕਰਦੇ ਨੇ, ਅੱਗੇ ਵਾਸਤੇ ਵੀ ਨਹੀਂ ਬੀਜ ਰਹੇ, ਵੀ ਉਹ ਤਾਂ ਹੰਕਾਰੀ ਬੰਦਾ ਹੈ, ਕੰਜੂਸ ਸੂਮ ਬੰਦਾ, ਵੀ ਉਹਨਾਂ ਦੇ ਤਾਂ ਸੱਤ ਜਨਮਾਂ 'ਚ ਔਲਾਦ ਹੈ ਹੀ ਨਹੀਂ। ਉਹ ਕਹਿੰਦੀ ਨਾ ਵੀ ਮੈਂ ਉਹਨਾਂ ਦੇ ਘਰ ਦਾ ਅੰਨ ਜਲ ਖਾਧਾ, ਕਹਿੰਦੀ ਮੈਨੂੰ ਦਿੰਦੀ ਹੈ ਉਹ, ਕਹਿੰਦੀ ਤੁਸੀਂ ਉਹਦੇ ਕਰਕੇ ਕੋਈ ਕਿਰਪਾ ਕਰੋ। ਉਹ ਕਹਿੰਦੇ ਠੀਕ ਹੈ। ਚਲੋ ਜੀ, ਦਿਨ ਪਏ, ਦਿਨ ਪੈ ਕੇ ਉਹਨਾਂ ਦੇ ਘਰੇ ਇੱਕ ਮੁੰਡੇ ਨੇ ਜਨਮ ਲੈ ਲਿਆ, ਸੇ ਸੇਠ ਸਠਾਣੀ ਕੇ। ਜਦੋਂ ਮੁੰਡੇ ਦੇ ਮੁੰਡੇ ਨੇ ਜਨਮ ਲੈ ਲਿਆ ਤਾਂ ਉਹ ਮੁੰਡਾ ਭਾਈ, ਉਹ ਮੁੰਡਾ ਕਾਹਦਾ ਹੋਇਆ? ਸਠਾਣੀ ਵੀ ਜਿਹੜਾ ਉਹ ਘੁੱਗੀਆਂ ਨੂੰ ਪਾਉਂਦੀ ਸੀ, ਘੁੱਗੀ ਨੂੰ ਦਾਣਾ ਪਾਣੀ, ਉਹ ਤਾਂ ਮੁੰਡੇ 'ਚ ਹੀ ਰੁੱਝ ਗਈ, ਉਹ ਵੀ ਪਾਉਣੋਂ ਭੁੱਲ ਗਈ। ਘੁੱਗੀ ਨੇ ਸੋਚਿਆ ਵੀ ਮੈਂ ਤਾਂ ਇਹਨਾਂ ਦਾ ਫਾਇਦਾ ਕਰਿਆ ਤੀ, ਇਹਨਾਂ ਤਾਂ ਮੈਂ ਜਿਹੜਾ ਮੈਂ ਵੀ ਮੈਨੂੰ ਖਵਾਉਣ ਕਰਕੇ ਹੀ ਤਾਂ ਇਹਨਾਂ ਨੂੰ ਫਲ ਮਿਲਿਆ, ਵੀ ਇਹ ਮੈਨੂੰ ਭੁੱਲੀ ਫਿਰਦੀ ਹੈ। ਉਹ ਫੇਰ ਸੰਤਾਂ ਕੋਲੇ ਗਈ। ਸੰਤਾਂ ਨੂੰ ਕਹਿੰਦੀ ਜਾ ਕੇ ਵੀ ਮੁੰਡਾ ਤਾਂ ਉਹਨਾਂ ਨੂੰ ਤੁਸੀਂ ਦੇਤਾ, ਵੀ ਮੈਨੂੰ ਤਾਂ ਉਹ ਭੁੱਲ ਹੀ ਗਏ, ਵੀ ਮੈਨੂੰ ਤਾਂ ਹੁਣ ਉਹ ਭੋਜਨ ਭਾਜਨ ਕੁਛ ਵੀ ਨਹੀਂ ਦਿੰਦੇ। ਉਹ ਕਹਿੰਦੇ ਕਹਿੰਦੇ ਫਿਰ ਤੂੰ ਸਮਝਾ ਉਹਨਾਂ ਨੂੰ। ਘੁੱਗੀ ਕਹਿੰਦੀ ਮੈਥੋਂ ਨਹੀਂ ਜੀ ਉਹ ਸਮਝਦੇ, ਤੁਸੀਂ ਆਪ ਚੱਲੋ, ਆਪ ਸਮਝਾ ਕੇ ਆਓ। ਉਹ ਕਹਿੰਦੇ ਠੀਕ ਹੈ। ਤਾਂ ਭਾਈ ਉਹ ਸੰਤ ਆਪਦੇ ਘਰ ਵਾਲੀ ਨੂੰ ਲੈ ਕੇ ਨਾਲ ਉਹਨਾਂ ਦੇ ਬਾਰ ਮੂਹਰੇ ਆ ਗਏ ਸੇਠ ਦੇ। ਕਹਿੰਦੇ ਆ ਕੇ ਵੀ ਸਾਨੂੰ ਭਾਈ ਪ੍ਰਸ਼ਾਦਾ ਚਾਹੀਦਾ। ਅੰਦਰੋਂ ਸੇਠ ਨੇ ਜਵਾਬ ਦਿੱਤਾ, ਕਹਿੰਦਾ ਹਾਲੇ ਤਾਂ ਜੀ ਹੈ ਨਹੀਂ, ਕਹਿੰਦਾ ਤਿਆਰ ਪ੍ਰਸ਼ਾਦਾ। ਤਾਂ ਜਦੋਂ ਉਹਨੂੰ ਗੇਟ ਨੂੰ ਬੰਦ ਕਰਨ ਲੱਗਿਆ ਤਾਂ ਸੰਤ ਕਹਿਣ ਲੱਗੇ, ਤੁਹਾਡੇ ਘਰੇ ਭਾਈ ਇੰਨੇ ਚਿਰ ਪਿੱਛੋਂ ਪੁੱਤ ਨੇ ਜਨਮ ਲਿਆ, ਵੀ ਤੁਹਾਨੂੰ ਪਤਾ ਇਹ ਤੁਹਾਨੂੰ ਕਿਵੇਂ ਮਿਲਿਆ? ਵੀ ਜੇ ਤਾਂ ਤੁਸੀਂ ਇਹਦੀ ਉਮਰ ਵਧਾਉਣੀ ਚਾਹੁੰਦੇ ਹੋ ਜਾਂ ਘਟਾਉਣੀ ਚਾਹੁੰਦੇ ਹੋ। ਉਹ ਡਰ ਗਏ ਭਾਈ, ਕਹਿੰਦੇ ਨਾ ਜੀ, ਘਟਾਉਣੀ ਕਿਉਂ ਚਾਹੁੰਦੇ ਆ? ਉਹ ਕਹਿੰਦਾ ਫਿਰ ਤੁਸੀਂ ਗੱਲ ਨਹੀਂ ਸੁਣਦੇ, ਵੀ ਤੁਹਾਡੇ ਭਾਗਾਂ 'ਚ ਸੱਤ ਜਨਮਾਂ 'ਚ ਕੋਈ ਬੱਚਾ ਹੀ ਨਹੀਂ ਸੀਗਾ, ਬੱਚੇ ਦਾ ਔਲਾਦ ਦਾ ਸੁੱਖ ਹੈ ਨਹੀਂ ਸੀ। ਇਹ ਜਿਹੜੀ ਤੁਹਾਡੇ ਔਲਾਦ ਹੋਈ ਹੈ, ਕਹਿੰਦੇ ਤੁਸੀਂ ਉਹ ਘੁੱਗੀ ਨੂੰ ਕਿਸੇ ਨੂੰ ਪਾਉਂਦੇ ਸੀ, ਭੋਜਨ ਪਾਣੀ ਦਿੰਦੇ ਸੀ, ਉਹ ਖਾਂਦੀ ਸੀ, ਬੱਚਿਆਂ ਨੂੰ ਪਾਲਦੀ ਸੀ, ਵੀ ਤੁਸੀਂ ਹੁਣ ਮੁੰਡੇ ਦੇ ਚਾਅ 'ਚ ਭੁੱਲ ਗਏ।
ਉਹ ਕਹਿੰਦੇ ਵੀ ਸਠਾਣੀ ਮੰਨ ਗਈ, ਕਹਿੰਦੀ ਹਾਂ ਵੀ ਮੈਂ ਤਾਂ ਭੁੱਲ ਗਈ। ਉਹ ਕਹਿੰਦੇ ਭਾਈ ਜਿੰਨਾ ਦਾਨ ਪੁੰਨ ਕਰੋਗੇ ਨਾ, ਜਿੰਨਾ ਪੰਛੀਆਂ ਨੂੰ ਭੋਜਨ ਦਿਓਗੇ, ਕਹਿੰਦੇ ਇਹ ਪੰਛੀ ਉਨੀਆਂ ਹੀ ਅਸੀਸਾਂ ਦਿੰਦੇ ਨੇ, ਤੁਹਾਨੂੰ ਦੁੱਗਣਾ ਹੋ ਕੇ ਮਿਲੂਗਾ। ਉਹ ਕਹਿੰਦੇ ਜੀ ਠੀਕ ਹੈ, ਅਸੀਂ ਅੱਗੇ ਤੋਂ ਨਹੀਂ ਭੁੱਲਦੇ। ਤਾਂ ਭਾਈ ਉੱਥੇ ਇੱਕ ਮੰਗਤਾ ਵੀ ਰਹਿੰਦਾ ਸੀ। ਉਹ ਮੰਗਤੇ ਦੇ ਮੁੰਡਾ ਮੁੰਡਾ ਸੀ, ਉਹਦੇ ਮਾਂ-ਬਾਪ ਗਏ ਮਰ। ਤਾਂ ਉਹ ਇੱਕ ਦਿਨ ਮੰਗਦਾ ਮੰਗਦਾ ਸੰਤਾਂ ਕੋਲੇ ਵਗ ਗਿਆ। ਸੰਤਾਂ ਨੂੰ ਜਾ ਕੇ ਕਹਿੰਦਾ ਮੈਨੂੰ ਕੁਛ ਮੈਂ ਖਾਣਾ ਹੈ, ਵੀ ਮੈਨੂੰ ਇੱਕ ਦੋ ਰੁਪਈਏ ਦੇ ਦਿਓ। ਸੰਤ ਉਹਨੂੰ ਦੇਖੇ, ਉੱਪਰੋਂ ਸਿਰ ਤੋਂ ਲੈ ਕੇ ਪੈਰਾਂ ਤੱਕ ਸੰਤਾਂ ਨੇ ਦੇਖਿਆ। ਦੇਖ ਕੇ ਉਹਨੂੰ ਕਹਿੰਦੇ ਤੈਂ ਬਾਦਸ਼ਾਹ ਬਣਨਾ? ਉਹ ਹੱਸ ਕੇ ਕਹਿੰਦਾ ਮੁੰਡਾ, ਕਹਿੰਦਾ ਮੇਰਾ ਠੂਠਾ ਦਿੱਤਾ ਤੁਹਾਨੂੰ, ਮੇਰੇ ਠੂਠੇ ਕੰਨੀ ਝਾਕੋ ਜਿਹਦੇ 'ਚ ਮੈਂ ਮੰਗਦਾ, ਕਹਿੰਦਾ ਤੁਹਾਨੂੰ ਇਹਦੇ 'ਚ ਕੁਛ ਦਿਸਦਾ? ਦੋ ਰੁਪਈਏ ਨੇ, ਕਹਿੰਦਾ ਵੀ ਮੈਂ ਬਾਦਸ਼ਾਹ ਕਾਹਦੇ ਨਾਲ ਬਣ ਜੂੰਗਾ। ਉਹ ਕਹਿੰਦੇ ਸੱਚ ਦੱਸ ਇਹ 'ਚ ਕਿੰਨੇ ਰੁਪਈਏ ਨੇ? ਉਹ ਕਹਿੰਦਾ ਦੋ ਨੇ। ਕਹਿੰਦੇ ਫਿਰ ਤੂੰ ਐਂ ਦੱਸ ਵੀ ਤੇਰਾ ਮਨ ਕਰਦਾ ਬਾਦਸ਼ਾਹ ਬਣਨ ਨੂੰ? ਉਹ ਕਹਿੰਦਾ ਹਾਂ ਜੀ, ਕਹਿੰਦਾ ਮਨ ਤਾਂ ਕਿਹਦਾ ਨਾ ਕਰੇ, ਮਨ ਤਾਂ ਕਰਦਾ, ਕਹਿੰਦਾ ਪਰ ਬਣ ਨਹੀਂ ਸਕਦੇ। ਸੰਤ ਕਹਿੰਦੇ ਤੂੰ ਬਣ ਸਕਦਾ। ਕਹਿੰਦੇ ਜਾ ਐਂ ਕਰ, ਇਹ ਦੋ ਰੁਪਈਆਂ ਦੇ ਨਾ ਉਹ ਸਾਹਮਣੇ ਢਾਬਾ ਹੈ, ਉੱਥੋਂ ਫੁਲਕੇ ਲੈ ਕੇ ਆ। ਲਿਆਇਆ ਭਾਈ, ਚਾਰ ਰੋਟੀਆਂ ਦੇਤੀਆਂ ਢਾਬੇ ਵਾਲਿਆਂ ਨੇ ਦੋ ਰੁਪਈਆਂ ਦੀਆਂ। ਉਹ ਕਹਿੰਦਾ ਲਿਆਇਆ। ਕਹਿੰਦੇ ਸੰਤ ਕਹਿੰਦੇ ਵੀ ਜਿਹੜੇ ਉਹ ਦੋ ਮੁੰਡੇ ਬੈਠੇ ਨੇ ਬੱਚੇ, ਉਹਨਾਂ ਨੂੰ ਦਿਆ ਖਵਾਇਆ ਇਹ ਰੋਟੀ। ਉਹ ਵੀ ਮੰਗਤੇ ਸੀ, ਛੋਟੇ ਸੀ ਉਮਰ ਦੇ। ਤਾਂ ਭਾਈ ਉਹਨਾਂ ਨੂੰ ਰੋਟੀ ਪ੍ਰਸ਼ਾਦੇ ਉਹ ਖਵਾਇਆ ਆ। ਸੰਤ ਉਹਨੂੰ ਕਹਿੰਦੇ ਤੂੰ ਇੱਕ ਦਿਨ ਬਾਦਸ਼ਾਹ ਬਣੇਗਾ, ਆਹ ਕੰਮ ਰੋਜ਼ ਕਰਿਆ ਕਰ। ਉਹ ਕਹਿੰਦਾ ਜੀ ਠੀਕ ਹੈ। ਉਹ ਭਾਈ ਜਿੰਨਾ ਕੁ ਕਮਾਇਆ ਕਰੇ ਰੋਜ਼ ਉਹਨਾਂ ਨੂੰ ਪ੍ਰਸ਼ਾਦਾ ਬੱਚਿਆਂ ਨੂੰ ਛਕਾ ਦਿਆ ਕਰੇ। ਤਾਂ ਹੁਣ ਲੰਘੀ ਗਿਆ ਟਾਈਮ, ਲੰਘੀ ਗਿਆ। ਸੰਤ ਉਹਨੂੰ ਕਹਿਣ ਲੱਗੇ ਬੰਦੇ ਨੂੰ, ਮੁੰਡੇ ਨੂੰ, ਕਹਿੰਦੇ ਇੱਕ ਗੱਲ ਯਾਦ ਰੱਖੀ ਵੀ ਮਿਹਨਤ ਦੀ ਕਮਾਈ ਹੋ ਨੂੰ ਕਮਾਈ ਸਮਝੀ, ਜੇ ਬੇਗਾਨੀ ਕੋਈ ਕਿਸੇ ਦੀ ਦੌਲਤ ਤੇਰੇ ਹੱਥ ਆ ਜੇ ਨਾ, ਉਹਨੂੰ ਦੌਲਤ ਨਾ ਸਮਝੀ, ਉਹਨੂੰ ਮਿੱਟੀ ਸਮਝ ਕੇ ਹੱਥ ਵੀ ਨਾ ਲਾਈਂ। ਉਹ ਕਹਿੰਦਾ ਜੀ ਠੀਕ ਹੈ। ਤਾਂ ਭਾਈ ਉਹ ਮੰਗਤਾ ਜਾਂਦਾ, ਇੱਕ ਦਿਨ ਤੁਰਿਆ ਤਾਂ ਇੱਕ ਥੈਲਾ ਭਰਿਆ ਸਿਉਨੇ ਦਾ ਉਹਦੇ ਮੂਹਰੇ ਪਿਆ। ਜਦੋਂ ਲੰਘਣ ਲੱਗਿਆ, ਉਹਨੇ ਉਹਦਾ ਮੂੰਹ ਖੋਲ੍ਹ ਕੇ ਦੇਖ ਲਿਆ ਵੀ ਕੀ ਹੈ ਇਹਦੇ 'ਚ। ਉਹਨੇ ਦੇਖਿਆ ਵੀ ਸਿਉਨਾ ਹੈ। ਉਹ ਕਹਿੰਦਾ ਇਹਨੂੰ ਚੱਕਾਂ ਕਿ ਨਾ ਚੱਕਾਂ? ਅਤੇ ਫੇਰ ਕਹਿੰਦਾ ਸੰਤਾਂ ਨੇ ਕਿਹਾ ਸੀ ਇਹਨੂੰ ਮਿੱਟੀ ਸਮਝ ਕੇ ਚੱਕੀ ਨਾ।
ਕਹਿੰਦਾ ਮੈਂ ਐਂ ਕਰਦਾ ਵੀ ਸੰਤਾਂ ਕੋਲ ਹੀ ਲੈ ਜਾਂਦਾ ਇਹਨੂੰ। ਚੱਕਿਆ ਥੈਲਾ ਭਾਈ, ਸੰਤਾਂ ਕੋਲੇ ਪਹੁੰਚ ਗਿਆ। ਜਾ ਕੇ ਸੰਤਾਂ ਨੂੰ ਕਹਿਣ ਲੱਗਿਆ ਵੀ ਆਹ ਮੈਨੂੰ ਸੋਨੇ ਦਾ ਥੈਲਾ ਮਿਲਿਆ ਜੀ, ਦੱਸੋ ਇਹਦਾ ਇਹਨੂੰ ਕੀ ਕਰਾਂ, ਰੱਖਾਂ ਕਿ ਛੱਡਦਾਂ? ਉਹ ਕਹਿੰਦੇ ਮੈਂ ਤੈਨੂੰ ਕੀ ਕਿਹਾ ਸੀ ਵੀ ਇਹਨੂੰ ਮਿੱਟੀ ਸਮਝਣਾ ਦੂਜੇ ਦੀ ਦੌਲਤ ਕਮਾਈ ਹੋਈ ਨੂੰ। ਕਹਿੰਦੇ ਜਿੱਥੋਂ ਚੱਕਿਆ ਇਹਨੂੰ ਉੱਥੇ ਹੀ ਧਰਿਆ। ਉਹ ਕਹਿੰਦਾ ਜੀ ਸੱਤ ਵਚਨ। ਆ ਗਿਆ ਉਸੇ ਜਗ੍ਹਾ 'ਤੇ ਜਿੱਥੋਂ ਚੱਕਿਆ ਸੀ। ਤਾਂ ਉੱਥੇ ਇੱਕ ਸ਼ਾਹੀ ਠਾਠ ਬਾਠ ਦੇ ਵਿੱਚ ਬੰਦਾ ਖੜ੍ਹਾ ਲੱਭ ਰਿਹਾ ਵੀ ਮੇਰਾ ਸੋਨੇ ਦਾ ਥੈਲਾ ਗੁੰਮ ਗਿਆ। ਜਦੋਂ ਉਹ ਮੁੰਡੇ ਨੇ ਦੇਖਿਆ, ਉਹਨੇ ਉੱਥੇ ਧਰਿਆ ਥੈਲਾ, ਤਾਂ ਉਹ ਬੰਦੇ ਨੇ ਫੱਟ ਦੇਣੇ ਉਹ ਤੋਂ ਫੜ ਲਿਆ। ਉਹਨੂੰ ਕਹਿੰਦਾ ਇਹ ਥੈਲਾ, ਉਹ ਕਹਿੰਦਾ ਮੈਨੂੰ ਇੱਥੋਂ ਮਿਲਿਆ ਸੀ ਵੀ ਮੈਨੂੰ ਸੰਤਾਂ ਨੇ ਕਿਹਾ ਵੀ ਇਹਨੂੰ ਮਿੱਟੀ ਸਮਝ ਕੇ ਤਾਂ ਹੱਥ ਵੀ ਨਹੀਂ ਲਾਉਣਾ। ਕਹਿੰਦਾ ਮੈਂ ਇਹ 'ਚੋਂ ਕੁਛ ਨਹੀਂ ਕੱਢਿਆ, ਵੀ ਇੱਥੇ ਹੀ ਪਿਆ, ਇੱਥੇ ਹੀ ਧਰਨ ਆਇਆ ਮੈਂ ਇਹਨੂੰ ਵੀ ਜਿੱਥੋਂ ਮੈਨੂੰ ਮਿਲਿਆ। ਉਹ ਕਹਿੰਦਾ ਇਹ ਭਾਈ ਇਹ ਮੇਰਾ ਡਿੱਗਿਆ ਸੀ। ਉਹਨੇ ਵੀ ਦੇਖਿਆ ਵੀ ਬੰਦਾ ਤਾਂ ਇਮਾਨਦਾਰ ਹੈ ਇਹ। ਉਹਨੂੰ ਉਹਨੇ ਆਪਦੀ ਛਾਂਪ ਲਾਹ ਕੇ ਦੇਤੀ। ਉਹਨੂੰ ਕਹਿੰਦਾ ਮੰਗਤੇ ਨੂੰ ਵੀ ਆਹ ਛਾਂਪ ਲੈ ਲੈ, ਕੱਲ੍ਹ ਨੂੰ ਰਾਜੇ ਦੇ ਮਹਿਲ 'ਚ ਆ ਜੀਂ ਤੂੰ ਦਰਬਾਰ 'ਚ ਇਹ ਛਾਂਪ ਲੈ ਕੇ। ਉਹ ਕਹਿੰਦਾ ਜੀ ਠੀਕ ਹੈ। ਚਲੋ ਭਾਈ ਦੂਜਾ ਦਿਨ ਹੋਇਆ ਤਾਂ ਰਾਜੇ ਦੇ ਦਰਬਾਰ 'ਚ ਛਾਂਪ ਲੈ ਕੇ ਵਗ ਗਿਆ। ਤਾਂ ਗਾਹਾਂ ਮੰਤਰੀ ਨੂੰ ਦੱਸੀ ਉਹਨੇ ਗੱਲ, ਤਾਂ ਅੱਗੇ ਲੰਘਣ ਦਿੱਤਾ ਉਹਨਾਂ ਨੇ। ਮੰਤਰੀ ਨੇ ਜਾ ਕੇ ਉਹ ਸ਼ਾਹੀ ਠਾਠ ਬਾਠ ਵਾਲੇ ਬੰਦੇ ਨੂੰ ਦੱਸੀ ਗੱਲ ਵੀ ਇਹ ਛਾਂਪ ਲੈ ਕੇ ਆਇਆ ਉਹ ਮੁੰਡਾ, ਵੀ ਤੁਸੀਂ ਦੇ ਕੇ ਆਏ ਹੋ ਉਹਨੂੰ ਛਾਂਪ ਕੱਲ੍ਹ। ਉਹ ਕਹਿੰਦੇ ਹਾਂ ਵੀ ਬੁਲਾ ਉਹਨੂੰ ਅੰਦਰ ਮੇਰੇ ਕੋਲ ਲੈ ਕੇ ਆਓ। ਤਾਂ ਭਾਈ ਉਹ ਆ ਗਿਆ। ਆ ਕੇ ਉਹ ਕਹਿੰਦੇ ਵੀ ਮੈਂ ਦਰਬਾਰ ਲੱਗਿਆ ਹੋਇਆ ਸੀ, ਜਿਹੜਾ ਉਹ ਹੈਗਾ ਸੀ ਰਾਜਾ। ਰਾਜਾ ਕਹਿੰਦਾ ਵੀ ਮੈਂ ਤਿੰਨ ਸਵਾਲ ਪੁੱਛਣੇ ਨੇ, ਵੀ ਮੈਨੂੰ ਪਹਿਲਾਂ ਇੱਕੋ ਹੀ ਗੱਲ ਦਾ ਜਿਹੜਾ ਕੋਈ ਜਵਾਬ ਦੇ ਦੂਗਾ ਨਾ ਸਹੀ, ਵੀ ਮੈਂ ਇਹਦਾ ਉੱਤਰ ਲਿਖ ਲਿਆ, ਵੀ ਜਿਹੜਾ ਉੱਤਰ ਮੇਰੇ ਨਾਲ ਮਿਲਦਾ ਹੋਊਗਾ ਮੈਂ ਉਹਨੂੰ ਬਾਦਸ਼ਾਹੀ ਦੇਊਂਗਾ, ਵੀ ਮੇਰੇ ਨਹੀਂ ਹੈਗੀ ਕੋਈ ਔਲਾਦ, ਵੀ ਮੈਂ ਉਹਨੂੰ ਆਪਦਾ ਪੁੱਤ ਬਣਾ ਕੇ ਬਾਦਸ਼ਾਹੀ ਦੇਊਂਗਾ। ਤਾਂ ਭਾਈ ਉਹ ਉਹਨਾਂ ਨੇ ਉਹਨੇ ਸਵਾਲ ਕਰਿਆ ਵੀ ਆਪਣੇ ਸਰੀਰ ਦਾ ਕਿਹੜਾ ਅੰਗ ਹੈ ਜਿਹੜਾ ਬੰਦੇ ਦੇ ਕੁੱਟ ਮਾਰ ਵੀ ਪਵਾ ਦਿੰਦਾ ਹੈ, ਗਲਤ ਕਰਦਾ, ਸਭ ਤੋਂ ਜ਼ਿਆਦਾ ਗਲਤ ਕੰਮ ਉਹ ਕਰਦਾ ਹੈ। ਭਾਈ ਕਿਸੇ ਨੇ ਕਹਿ ਤਾ ਅੱਖਾਂ, ਕਿਸੇ ਨੇ ਕੰਨ, ਕਿਸੇ ਨੇ ਨੱਕ, ਕਿਸੇ ਨੇ ਹੱਥ ਪੈਰ ਕਹਿ ਕੇ ਉਹ ਮੁੰਡੇ ਦੀ ਵਾਰੀ ਆਈ ਜਦੋਂ ਉਹ ਕਹਿੰਦਾ ਜੀ ਮੇਰੇ ਸਮਝ 'ਚ ਤਾਂ ਜੀਭ ਹੈ, ਕਹਿੰਦਾ ਬੰਦੇ ਦੀ ਮਾੜੀ। ਕਹਿੰਦਾ ਜੀਭ ਗਧਿਆਂ 'ਤੇ ਚੜ੍ਹਾ ਦੇਵੇ ਜੇ ਆਪਾਂ ਮਾੜਾ ਬੋਲਾਂਗੇ, ਜੇ ਵਧੀਆ ਬੋਲਾਂਗੇ ਕਹਿੰਦਾ ਇਹ ਘੋੜਿਆਂ 'ਤੇ ਵੀ ਚੜ੍ਹਾ ਦੂਗੀ।
ਤੇ ਕਹਿੰਦਾ ਵੀ ਹੱਥਾਂ ਨਾਲ ਤਾਂ ਜੇ ਆਪਾਂ ਕੁੱਟਦੇ ਵੀ ਹਾਂ ਤਾਂ ਕਹਿੰਦਾ ਕਿੰਨਾ ਕੁ ਕੁੱਟ ਲਾਂਗੇ, ਜੀਭ ਤਾਂ ਕਹਿੰਦਾ ਜੇ ਕੇਰਾਂ ਮਾੜਾ ਜਿਹਾ ਪੁੱਠਾ ਬੋਲਦੇ ਕਹਿੰਦਾ ਤਾਂ ਜੇਲ੍ਹਾਂ 'ਚ ਵੀ ਪਹੁੰਚਾ ਦਿੰਦੀ ਹੈ। ਇਹ ਤਾਂ ਸਾਰੀ ਜ਼ਿੰਦਗੀ ਇਸੇ ਦੇ ਨਾਲ ਹੀ ਰਿਸ਼ਤੇ ਵੀ ਟੁੱਟ ਜਾਂਦੇ ਨੇ, ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ ਜੀਭਾਂ ਜ਼ਬਾਨਾਂ ਕਰਕੇ। ਰਾਜਾ ਕਹਿੰਦਾ ਵੀ ਇਹ ਬੰਦਾ ਸਹੀ ਹੈ, ਵੀ ਮੇਰਾ ਵੀ ਇਹੀ ਆਨਸਰ ਹੈ, ਇਹੀ ਉੱਤਰ ਮੇਰਾ, ਇਹੀ ਇਹਦਾ। ਉਹਨੂੰ ਕਹਿੰਦਾ ਵੀ ਤੂੰ ਬਾਦਸ਼ਾਹ ਅੱਜ ਤੋਂ ਤੈਨੂੰ ਬਣਾਉਣਾ ਮੈਂ, ਮੇਰੇ ਨਹੀਂ ਹੈਗੀ ਔਲਾਦ, ਤੈਨੂੰ ਮੈਂ ਬਾਦਸ਼ਾਹ ਬਣਾਉਣਾ। ਪਰ ਕਹਿੰਦਾ ਤੂੰ ਅੱਜ ਤੋਂ ਬਾਅਦ ਇਹ ਨਿਯਮ ਬਣਾ ਲੈ ਆਪਦਾ ਵੀ ਤੈਂ ਦਾਨ ਪੁੰਨ ਸੇਵਾ ਗਰੀਬਾਂ ਦੀ ਜਿੰਨੀ ਵੀ ਤੂੰ ਕਰ ਸਕੇ ਕਰਨੀ ਹੈ, ਪੰਛੀਆਂ ਨੂੰ ਭੋਜਨ ਤੈਂ ਪਾਉਣਾ, ਪਾਣੀ ਧਰਨਾ, ਸਰਦੀਆਂ ਦੇ ਵਿੱਚ ਪੰਛੀਆਂ ਨੂੰ ਆਲ੍ਹਣੇ ਬਣਾ ਕੇ ਰੱਖਣੇ ਨੇ, ਧੁੱਪ ਗਰਮੀ ਹੈ ਤਾਂ ਆਲ੍ਹਣੇ ਬਣਾ ਕੇ ਰੱਖਣੇ ਨੇ। ਵੀ ਇਹ ਦੋ ਗੱਲਾਂ ਤਾਂ ਬਿਲਕੁਲ ਵੀ ਨਾ ਭੁੱਲੀਂ ਵੀ ਗਰੀਬਾਂ ਨੂੰ ਦਾਨ ਪੁੰਨ, ਲੋੜਵੰਦਾਂ ਨੂੰ, ਐਵੇਂ ਨਹੀਂ ਕਿਸੇ ਨੂੰ। ਅਤੇ ਪੰਛੀਆਂ ਨੂੰ ਕਹਿੰਦਾ ਇੱਕ ਸਕਿੰਟ ਵੀ ਕਦੇ ਭੁੱਲਣਾ ਨਹੀਂ, ਜਿੰਨਾ ਵੱਧ ਤੋਂ ਵੱਧ ਖਵਾਵੇਂਗਾ ਪਿਆਵੇਂਗਾ ਤੇਰੀ ਬਾਦਸ਼ਾਹੀ ਓਨੀ ਹੀ ਚੱਲੂਗੀ। ਮੈਂ ਇੱਥੇ ਤੱਕ ਐਂ ਪਹੁੰਚਿਆ। ਸੋ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ, ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਵੀ ਲੈ ਕੀ ਫਰਕ ਪੈਂਦਾ, ਆਪਾਂ ਜਾਨਵਰਾਂ ਨੂੰ ਉਡਾ ਦਿੰਦੇ ਹਾਂ। ਤੁਸੀਂ ਪਾ ਕੇ ਦੇਖਿਓ ਤਾਂ ਤੁਹਾਡੇ ਕੋਲ ਰੋਜ਼ ਹੀ ਜਾਨਵਰ ਆਇਆ ਕਰਨਗੇ। ਅੱਜ ਕੱਲ੍ਹ ਚਲੋ ਬਹੁਤੇ ਜਾਨਵਰ ਨਹੀਂ ਆ ਗਟਾਰਾਂ 'ਤੇ, ਕਬੂਤਰ ਤਾਂ ਆਮ ਹੈਗੇ ਨੇ, ਕਬੂਤਰ ਬਹੁਤ ਜ਼ਿਆਦੇ ਹੈ, ਚਿੜੀਆਂ ਚੁੜੀਆਂ ਤਾਂ ਹੁਣ ਹਣੀ ਨਹੀਂ, ਫੇਰ ਵੀ ਕਾਂ ਵੀ ਆ ਜਾਂਦੇ ਨੇ। ਤੁਸੀਂ ਦਾਣਾ ਜਾਂ ਰੋਟੀ ਭੋਰ ਕੇ ਪਾ ਕੇ ਦੇਖਿਓ, ਰੋਜ਼ ਹੀ ਤੁਹਾਡੇ ਕੋਲ ਪੰਛੀ ਇਕੱਠੇ ਹੋਇਆ ਕਰਨਗੇ। ਉਹ ਰੋਜ਼ ਹੀ ਪੰਛੀਆਂ ਨੂੰ ਖਵਾਇਆ, ਕੁੱਤੇ ਨੂੰ ਖਵਾਇਆ, ਕੀੜਿਆਂ ਮਕੌੜਿਆਂ ਨੂੰ ਖਵਾਇਆ, ਕਹਿੰਦੇ ਇਹ ਦੁੱਗਣਾ ਨਹੀਂ ਚੌਗਣਾ ਹੋ ਕੇ ਫਲਦਾ। ਕਹਿੰਦੇ ਇਹਨਾਂ ਦੇ ਜੇ ਆਵਾਜ਼ ਨਹੀਂ, ਆਪਣੇ ਵਾਂਗੂ ਬੋਲ ਨਹੀਂ ਸਕਦੇ ਨਾ, ਕਹਿੰਦੇ ਇਹ ਪਰਮਾਤਮਾ ਮੂਹਰੇ ਅਰਦਾਸ ਕਰਦੇ ਨੇ ਫਿਰ ਵੀ ਮੈਨੂੰ ਇੱਥੋਂ ਭੋਜਨ ਮਿਲਿਆ, ਤੁਸੀਂ ਇਹਨੂੰ ਚੌਗਣਾ ਦਿਓ, ਇਹਦੇ ਭੰਡਾਰੇ ਭਰ ਕੇ ਰੱਖਿਓ ਪਰਮਾਤਮਾ, ਤਾਂ ਕਿ ਇਹ ਮੈਨੂੰ ਦਿੰਦਾ ਰਹੇ। ਇਹ ਗੱਲਾਂ ਗਲਤ ਨਹੀਂ ਹੈਗੀਆਂ ਵੀ ਭੈਣੋ ਵੀਰੋ, ਸੱਚੀਆਂ ਨੇ। ਦਾਨ ਪੁੰਨ ਜ਼ਰੂਰ ਪੰਛੀਆਂ ਨੂੰ ਤਾਂ ਜ਼ਰੂਰ ਪਾਇਆ ਕਰੋ, ਕੀੜੇ ਮਕੌੜਿਆਂ ਨੂੰ ਜ਼ਰੂਰ ਪਾਇਆ ਕਰੋ। ਥੋ ਸੋ ਕਿਵੇਂ ਲੱਗੀ ਤੁਹਾਨੂੰ ਬਾਤ, ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਸੀਂ ਕਿੱਥੋਂ ਸੁਣ ਰਹੇ ਹੋ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਨੂੰ ਦੱਸਦੇ ਨੇ। ਅਤੇ ਅੱਜ ਇੱਕ ਵੀਰ ਦਾ ਆਇਆ ਹੋਇਆ ਸੀ ਵੀ ਮੈਂ ਮੁਕਤਸਰੋਂ ਸੁਣ ਰਿਹਾ, ਮੈਨੂੰ ਬੜਾ ਵਧੀਆ ਲੱਗਿਆ। ਸੋ ਇੰਨੀ ਕੁ ਬਾਤ, ਕੱਲ੍ਹ ਨੂੰ ਹੋਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।